ਹੋਰ ਜੀ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਆਪਣੀ ਜਿਹੜੀ ਜੀਰੀ ਲਾਈ ਤੀ ਆਪਾਂ ਨੇ 15 ਜੂਨ ਨੂੰ, ਉਹ ਨਿਸਰਨੀ ਸ਼ੁਰੂ ਹੋ ਗਈ ਆ। ਆਹ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਛਿੱਟੇ ਕੱਢਣ ਲੱਗ ਗਈ ਆ। ਸੋ ਹੁਣ ਇਹ ਤੇ ਸਪਰੇਅ ਕਰਨੀ ਆ। ਆਹ ਮੀਂਹ ਵਾਲਾ ਜਿਹੜਾ ਸਪਰੇਅ ਕਰਨੀ ਹੁੰਦਾ, ਰੋਜ਼ ਬੱਦਲ ਹੋ ਜਾਂਦਾ, ਮੀਂਹ ਪੈ ਜਾਂਦਾ ਰੋਜ਼। ਕੋਈ ਉਹ ਦਿਨ ਸੁੱਕਾ ਲੰਘਦਾ ਜਿੱਦਾਂ ਮੀਂਹ ਨਹੀਂ ਪੈਂਦਾ। ਦੇਖੋ, ਅੱਜ ਵੀ ਬੱਦਲ ਹੋਏ ਪਏ ਨੇ। ਸੋ ਹੁਣ ਸਪਰੇਅ ਹੈਗੀ ਆ ਜ਼ਰੂਰੀ ਹੈ ਤੇ ਸੋ ਜਿਸ ਦਿਨ ਮੌਸਮ ਸਾਫ਼ ਹੋਇਆ, ਉਸ ਦਿਨ ਫਿਰ ਸਪਰੇਅ ਕਰਾਂਗੇ। ਸੋ ਸਾਰੀ ਦੇਖੋ, ਇੱਧਰ ਵੀ ਆਪਣੀ ਨਿਸਰਨ ਲੱਗ ਗਈ, ਸਾਰੀ ਜੀਰੀ ਨਿਸਰਨ ਲੱਗ ਗਈ। ਦੇਖੋ, ਸਿੱਟਾ ਕੱਢ ਆਈ। ਇਹ 15 ਕੁ ਜੂਨ ਦੀ ਇਹ ਆਪਣੀ ਲੱਗੀ ਹੋਈ ਆ ਜੀ। ਸੋ ਅੱਜ ਹੈਗੀ ਆ ਤਰੀਕ 13 ਅਗਸਤ। ਸੋ ਟਾਈਮ ਹੋ ਗਿਆ ਜੀ 3 ਵਜੇ ਦਾ। ਮੈਂ ਕਿਹਾ ਤੁਹਾਨੂੰ ਆਪਣੇ ਅੱਜ ਖੇਤਾਂ ਦਾ ਗੇੜਾ ਮਰਾ ਦਾਂ। ਕਾਫੀ ਦਿਨ ਹੋ ਗਏ ਬਲੌਗ ਖੇਤਾਂ ਦਾ ਬਣਾਇਆ ਨਹੀਂ, ਆਪਣੇ ਖੇਤੀਬਾੜੀ ਦਾ। ਸੋ ਕੁਛ ਆਪਣੇ ਤੀਆਂ ਦੇ ਮੇਲੇ ਚੱਲਦੇ ਸੀ, ਉੱਥੇ ਜਿਹੜੀ ਐਗਜੀਬਿਸ਼ਨ ਆ ਉਹ ਮੈਂ ਲਗਾਉਂਦਾ ਹੁੰਦਾ, ਉੱਥੇ ਜਾਂਦਾ ਸੀ। ਸੋ ਉਹ ਬਲੌਗ ਮੈਂ ਤੁਹਾਨੂੰ ਪਾਉਂਦਾ ਰਿਹਾ ਤੇ ਦਿਖਾਉਂਦਾ ਰਿਹਾ ਤੁਹਾਨੂੰ। ਸੋ ਅੱਜ ਆਪਾਂ ਨੇ ਖੇਤੀਬਾੜੀ ਦਾ ਕਾਫੀ ਦਿਨਾਂ ਬਾਅਦ ਬਲੌਗ ਬਣਾਇਆ। ਸੋ ਜੀਰੀ ਬਾਰੇ ਤੁਹਾਨੂੰ ਦੱਸਣ ਲੱਗਿਆ।
ਸੋ ਜਿਹੜੀ ਇਹ 26 ਆ, ਇਹ ਵੱਧਦੀ ਬਹੁਤ ਆ। ਦੇਖੋ ਕਿੰਨਾ ਕਿੰਨਾ ਕੱਦ ਕਰਿਆ ਇਹਨੇ। ਸੋ ਮੀਂਹ ਕਣੀ 'ਚ, ਹਵਾ 'ਚ ਡਿੱਗਣ ਦਾ ਥੋੜ੍ਹਾ ਡਰ ਰਹਿੰਦਾ। ਬਾਕੀ ਹੁਣ ਸਾਫ਼ ਹੀ ਰਹੇ ਮੌਸਮ ਤਾਂ ਵਧੀਆ, ਕਿਉਂਕਿ ਮੀਂਹ ਆਹ ਸਿੱਟੇ ਤੇ ਵੀ ਅਸਰ ਪਾਉਂਦਾ ਫਿਰ। ਕੋਈ ਕੋਈ ਸਿੱਟਾ ਦੇਖੋ ਵਿੱਚ ਸੁੱਕਣ ਵੀ ਲੱਗ ਗਿਆ, ਸਪਰੇਅ ਹੋ ਨਹੀਂ ਰਹੀ। ਇਸ ਕਰਕੇ ਥੋੜ੍ਹੀ ਥੋੜ੍ਹੀ ਬਿਮਾਰੀ ਪੈ ਚੱਲੀ ਗੋਭ ਦੀ ਸੁੰਡੀ ਵਾਲੀ। ਸੋ ਜਿੰਨਾ ਜਲਦੀ ਹੋ ਸਕੇ ਆਪਾਂ ਸਪਰੇਅ ਕਰਾਂਗੇ ਤੇ। ਦੇਖੋ ਜੀ, ਮੱਕੜੀ ਨੇ ਵੀ ਜਾਲਾ ਪਾ ਲਿਆ। ਹੁਣ ਇਹ ਜਾਲੇ 'ਚ ਜਿਹੜਾ ਮੱਛਰ ਆ, ਉਹ ਫਸੂਗਾ ਇਹ 'ਚ, ਤੇ ਹੌਲੀ ਹੌਲੀ ਫਿਰ ਘਟਦਾ ਜਾਊ ਮੱਛਰ। ਸੋ ਖੇਤੀਬਾੜੀ ਦਾ ਆਪਣਾ ਇਹ ਜਿਹੜੀ ਪ੍ਰੋਗਰਾਮ ਹੈ, ਚੱਲ ਰਿਹਾ ਆਪਣਾ ਕੰਮਕਾਰ। ਸੋ ਮੈਂ ਕਿਹਾ ਤੁਹਾਨੂੰ ਅੱਜ ਖੇਤਾਂ ਦਾ ਗੇੜਾ ਮਰਾ ਦਾਂ, ਹਰੇ ਭਰੇ ਖੇਤ ਤੁਹਾਨੂੰ ਦਿਖਾ ਦਾਂ। ਸੋ ਆਹ ਹੈਗੀ ਪਛੇਤੀ ਜੀਰੀ, ਇਹ ਨਹੀਂ ਹਲੇ ਸਿੱਟਾ ਕੱਢਣ ਲੱਗੀ ਆਪਣੇ, 5-10 ਦਿਨਾਂ ਤੱਕ ਇਹ ਵੀ ਕੱਢ ਲੂਗੀ।
ਸੋ ਵੱਟਾਂ ਤੇ ਆਪਾਂ ਨੇ ਸਪਰੇਅ ਮਾਰਤੀ ਤੀ। ਆਹ ਦੇਖੋ, ਬਿਲਕੁਲ ਸਾਫ਼ ਪਈਆਂ ਨੇ। ਇਸ ਟਾਈਮ ਜੀਰੀ ਵਧੀਆ ਖੜ੍ਹੀ ਆ, ਹੁਣ ਸਪਰੇਅ ਹੋ ਜਾਵੇ ਇੱਕ ਤਾਂ ਵਧੀਆ ਗੱਲ ਆ। ਸੋ ਪਾਣੀ ਹਲੀ ਆਪਣਾ ਬੰਦ ਆ। ਹੁਣ ਸੁਕਾ ਕੇ ਪਾਣੀ ਲਾਇਆ ਕਰਾਂਗੇ ਇਹਨੂੰ ਜੀ, ਜੀਰੀ ਨੂੰ ਸੁਕਾ ਸੁਕਾ ਕੇ ਪਾਣੀ ਲਾਉਣਾ ਆਪਾਂ ਨੇ, ਕਿਉਂਕਿ ਹੁਣ ਪਾਣੀ ਦੀ ਬਹੁਤੀ ਲੋੜ ਨਹੀਂ। ਚੂਹੇ ਵਗੈਰਾ ਤੋਂ ਬਸ ਹੁੰਦਾ ਵੀ ਪਾਣੀ ਲਗਾਉਣਾ ਜ਼ਰੂਰੀ ਹੁੰਦਾ। ਆਹ ਦੇਖੋ, ਆਹ ਵੀ ਵੱਟ ਸਾਫ਼ ਪਈ ਆ ਆਪਣੀ, ਸਪਰੇਅ ਮਾਰੀ ਹੋਈ ਆ।
ਸੋ ਅੱਜ ਆਪਣੇ ਤੋਰੀਆਂ ਲੱਗੀਆਂ ਨੇ ਇੱਧਰ, ਤੋਰੀਆਂ ਬੇਲਾਂ ਨੇ ਆਹ। ਸੋ ਇਹ ਤੀ ਜੀ ਖੇਤੀਬਾੜੀ ਦਾ ਬਲੌਗ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਬਲੌਗ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।